ਸਾਰਿਆਂ ਨੂੰ ਮਸੀਹ ਵਿੱਚ ਸਲਾਮ। ਖੁਦਾ ਸਾਰਿਆਂ ਨੂੰ ਬਰਕਤ ਔਰ ਆਸ਼ੀਸ਼ ਦੇ। ਧੰਨਵਾਦ ਕਰਦੇ ਪਰਮੇਸ਼ਵਰ ਦਾ, ਉਹਨਾਂ ਨੇ ਇੱਕ ਵਾਰ ਫਿਰ ਸਮਾਂ ਦਿੱਤਾ ਆਪਣੀ ਹਜ਼ੂਰੀ ਵਿੱਚ ਆਉਣ ਦਾ ਕਿ ਅਸੀਂ ਸਭ ਜਨ ਮਿਲ ਕੇ ਉਹ ਭੈਣ ਭਰਾਵਾਂ ਲਈ ਪ੍ਰਾਰਥਨਾ ਕਰੀਏ ਜੋ ਦੁਖੀ ਆ, ਜੋ ਬਿਮਾਰ ਆ, ਜੋ ਪਰੇਸ਼ਾਨ ਆ। ਅੱਜ ਦਾ ਸਾਡਾ ਵਿਸ਼ਾ ਆ ਉਹ ਭੈਣ ਭਰਾਵਾਂ ਲਈ ਜਿਨ੍ਹਾਂ ਨੂੰ ਪ੍ਰਾਰਥਨਾ ਨਹੀਂ ਆਉਂਦੀ। ਤੋ ਅੱਜ ਅਸੀਂ ਇਸ ਵਿਸ਼ੇ ਲਈ ਪਹਿਲਾਂ ਵਚਨ ਪੜਾਂਗੇ ਕਿ ਸਾਨੂੰ ਪ੍ਰਾਰਥਨਾ ਕਿੱਦਾਂ ਕਰਨੀ ਚਾਹੀਦੀ ਆ। ਆਈਏ ਅਸੀਂ ਵਚਨ ਦੇਖਦੇ ਹਾਂ, ਮੱਤੀ ਦੀ ਅੰਜੀਲ ਛੇ ਅਧਿਆਏ ਉਹਦਾ ਪੰਜ ਵਚਨ। ਅਤੇ ਜਾਂ ਤੁਸੀਂ ਪ੍ਰਾਰਥਨਾ ਕਰੋ ਤਾਂ ਕਪਟੀਆਂ ਵਾਂਗੂ ਨਾ, ਕਿਉਂ ਜੋ ਸਮਾਜਾਂ ਅਤੇ ਚੌਂਕਾਂ ਦੇ ਖੂੰਜਿਆਂ ਵਿੱਚ ਖੜੇ ਹੋ ਕੇ ਪ੍ਰਾਰਥਨਾ ਕਰਨੀ ਪਸੰਦ ਕਰਦੇ ਹਨ, ਜੋ ਮਨੁੱਖ ਉਹਨਾਂ ਨੂੰ ਵੇਖੇ। ਪਰਮੇਸ਼ਵਰ ਦਾ ਵਚਨ ਕੀ ਕਹਿੰਦਾ? ਕਹਿੰਦਾ ਜਦੋਂ ਤੁਸੀਂ ਪ੍ਰਾਰਥਨਾ ਕਰਦੇ ਹੋ ਤੇ ਕਪਟੀਆਂ ਵਾਂਗੂ ਨਾ ਕਰੋ। ਕਪਟੀ ਮਤਲਬ ਉਹ ਜੋ ਆਪਣੇ ਆਪ ਨੂੰ ਦਿਖਾਉਂਦੇ ਆ ਕਿ ਅਸੀਂ ਪ੍ਰਾਰਥਨਾ ਬਹੁਤ ਕਰਦੇ ਆ, ਕਿ ਸਾਨੂੰ ਸਭ ਤੋਂ ਜ਼ਿਆਦਾ ਨੌਲੇਜ ਆ, ਕਿ ਉਸ ਉਹ ਲੋਕ ਲੋਕ ਉਹਨਾਂ ਨੂੰ ਦੇਖਣ ਕਿ ਅਸੀਂ ਪ੍ਰਾਰਥਨਾ ਕਿੱਦਾਂ ਕਰਦੇ ਆ। ਮੈਂ ਤੁਹਾਨੂੰ ਸੱਚ ਆਖਦਾ ਹਾਂ ਜੋ ਉਹ ਆਪਣਾ ਫਲ ਪਾ ਚੁੱਕੇ। ਕਹਿੰਦੇ ਜਿਹੜੇ ਲੋਕ ਲੋਕ ਦਿਖਾਵਾ ਕਰਦੇ ਆ ਕਿ ਸਭ ਤੋਂ ਜ਼ਿਆਦਾ ਅਸੀਂ ਪ੍ਰਾਰਥਨਾ ਕਰਦੇ ਆ, ਸਾਡੇ ਤੋਂ ਜ਼ਿਆਦਾ ਹੋਰ ਕੋਈ ਪ੍ਰਾਰਥਨਾ ਨਹੀਂ ਕਰਦਾ, ਕਹਿੰਦਾ ਪਰਮੇਸ਼ਵਰ ਕਹਿੰਦਾ ਜਦੋਂ ਦੂਸਰੇ ਨੂੰ ਦੱਸਦੇ ਆ ਤੇ ਉਹ ਆਪਣਾ ਫਲ ਪਾ ਚੁੱਕੇ। ਪਰ ਜਾਂ ਤੂੰ ਪ੍ਰਾਰਥਨਾ ਕਰੇ ਤਾਂ ਆਪਣੀ ਕੋਠੜੀ ਵਿੱਚ ਵੜ ਅਤੇ ਆਪਣਾ ਬੂਹਾ ਭੇੜ ਕੇ ਆਪਣੇ ਪਿਤਾ ਤੋਂ ਜਿਹੜਾ ਗੁਪਤ ਵਿੱਚ ਹੈ ਪ੍ਰਾਰਥਨਾ ਕਰ, ਅਤੇ ਤੇਰਾ ਪਿਤਾ ਜਿਹੜਾ ਗੁਪਤ ਵਿੱਚ ਹੈ ਵੇਖਦਾ ਹੈ ਤੈਨੂੰ ਫਲ ਦੇਵੇਗਾ। ਪਰਮੇਸ਼ਵਰ ਦਾ ਵਚਨ ਇੱਥੇ ਕੀ ਕਹਿੰਦਾ ਆ? ਕਹਿੰਦਾ ਪਰ ਤੂੰ ਜਦ ਪ੍ਰਾਰਥਨਾ ਕਰੇ ਆਪਣੀ ਕੋਠੜੀ ਵਿੱਚ ਵੜ ਜਾ ਅਤੇ ਉਹਦਾ ਬੂਹਾ ਭੇੜ ਲਾ। ਕੋਠੜੀ ਵਿੱਚ ਵੜਨ ਦਾ ਮਤਲਬ ਆ ਕਿ ਤੂੰ ਆਪਣੇ ਕਮਰੇ ਵਿੱਚ ਜਾ ਕੇ ਉਹਦਾ ਦਰਵਾਜ਼ਾ ਬੰਦ ਕਰਕੇ ਗੁਪਤ ਵਿੱਚ ਜਿਹੜਾ ਤੇਰਾ ਪਰਮੇਸ਼ਵਰ ਆ ਉਹਦੇ ਅੱਗੇ ਪ੍ਰਾਰਥਨਾ ਕਰ। ਸਿਰਫ ਤੇਰਾ ਪਰਮੇਸ਼ਵਰ ਔਰ ਤੂੰ ਹੀ ਜਾਣੇ ਕਿ ਤੁਹਾਡੇ ਵਿੱਚ ਕੀ ਗੱਲ ਹੁੰਦੀ ਆ। ਜਦੋਂ ਅਸੀਂ ਉੱਚੀ ਬੋਲ ਕੇ ਲੋਕਾਂ ਨੂੰ ਦੱਸਦੇ ਆ ਕਿ ਸਾਡੇ ਤੋਂ ਬਿਨਾਂ ਹੋਰ ਕੋਈ ਪ੍ਰਾਰਥਨਾ ਨਹੀਂ ਆਉਂਦੀ ਕਿਸੇ ਨੂੰ, ਅਸੀਂ ਆਪਣੇ ਆਪ ਨੂੰ ਦੂਸਰੇ ਅੱਗੇ ਪੇਸ਼ ਕਰਦੇ ਆ, ਉਹ ਪਰਮੇਸ਼ਵਰ ਨੂੰ ਭਗਤੀ ਪਸੰਦ ਨਹੀਂ ਗੀ। ਇੱਕ ਥਾਂ ਪਰਮੇਸ਼ਵਰ ਦਾ ਵਚਨ ਕਹਿੰਦਾ ਸੰਗ ਅੱਡ ਤੇ ਪੁਕਾਰ ਸਰਫਾ ਨਾ ਕਰ। ਇਹਨਾਂ ਦੋਵਾਂ ਚੀਜ਼ਾਂ ਵਿੱਚ ਬਹੁਤ ਅੰਤਰ ਆ। ਜਦੋਂ ਅਸੀਂ ਦੂਸਰਿਆਂ ਵਿੱਚ ਬੈਠਦੇ ਹਾਂ ਉਦੋਂ ਸਾਡੀ ਪ੍ਰਾਰਥਨਾ ਸੰਗ ਅੱਡ ਕੇ ਆ, ਤੇ ਲੇਕਿਨ ਜਦੋਂ ਅਸੀਂ ਗੁਪਤ ਵਿੱਚ ਪ੍ਰਾਰਥਨਾ ਕਰਦੇ ਉਹ ਸਿਰਫ ਸਾਡੇ ਔਰ ਸਾਡੇ ਪਰਮੇਸ਼ਵਰ ਵਿੱਚ ਹੋਣੀ ਚਾਹੀਦੀ ਆ। ਅਸੀਂ ਪਰਮੇਸ਼ਵਰ ਨੂੰ ਆਪਣੀਆਂ ਗੱਲਾਂ ਦੱਸਣੀਆਂ ਤਾਂ ਪਰਮੇਸ਼ਵਰ ਦੀ ਆਵਾਜ਼ ਨੂੰ ਅਸੀਂ ਸੁਣਨਾ ਆ। ਆਈਏ ਅਸੀਂ ਪ੍ਰਾਰਥਨਾ ਕਰਦੇ ਹਾਂ ਇਸੇ ਵਚਨਾਂ ਦੇ ਨਾਲ ਕਿ ਪਰਮੇਸ਼ਵਰ ਜੀ ਸਾਨੂੰ ਪ੍ਰਾਰਥਨਾ ਕਰਨੀ ਸਿਖਾਓ, ਅਸੀਂ ਤੁਹਾਡੀ ਗੱਲ ਸੁਣ ਸਕੀਏ, ਆਪਣੀਆਂ ਗੱਲਾਂ ਨੂੰ ਤੁਹਾਡੇ ਅੱਗੇ ਰੱਖਦੇ ਹੋਏ ਤੁਹਾਡੇ ਹੁਕਮਾਂ ਨੂੰ, ਤੁਹਾਡੇ ਵਚਨਾਂ ਨੂੰ ਅਸੀਂ ਆਪਣੇ ਹਿਰਦੇ ਵਿੱਚ ਰੱਖ ਸਕੀਏ। ਆਈਏ ਅਸੀਂ ਅੱਖ ਬੰਦ ਕਰਦੇ ਹਾਂ।
ਸਵਰਗੀ ਪਿਤਾ, ਤੁਹਾਡਾ ਧੰਨਵਾਦ ਹੋ, ਤੁਹਾਡਾ ਧੰਨਵਾਦ ਹੋ, ਤੁਹਾਡਾ ਧੰਨਵਾਦ ਹੋ, ਤੁਹਾਡਾ ਧੰਨਵਾਦ ਹੋ। ਪਵਿੱਤਰ ਪਰਮੇਸ਼ਵਰ ਜੀ, ਮੈਂ ਤੁਹਾਡਾ ਸ਼ੁਕਰ ਕਰਦੀ ਹਾਂ, ਤੁਹਾਡੇ ਨਾਂ ਨੂੰ ਮਹਿਮਾ ਦਿੰਦੀ ਹਾਂ। ਜਿਸ ਤਰ੍ਹਾਂ ਅਸੀਂ ਤੁਹਾਡੇ ਵਚਨ ਵਿੱਚ ਪੜ੍ਹਿਆ ਆ ਕਿ ਅਸੀਂ ਕਪਟੀਆਂ ਵਾਂਗੂ ਪ੍ਰਾਰਥਨਾ ਕਰਨ ਵਾਲੇ ਨਾ ਹੋਈਏ, ਤਾਂ ਜੋ ਸਮਾਜਾਂ ਅਤੇ ਚੌਂਕਾਂ ਵਿੱਚ ਅਸੀਂ ਆਪਣੇ ਆਪ ਨੂੰ ਦਿਖਾ ਸਕੀਏ ਕਿ ਅਸੀਂ ਬਹੁਤ ਪ੍ਰਾਰਥਨਾਵਾਂ ਵਾਲੇ ਹਾਂ, ਬਲਕਿ ਪੂਰੀ ਅਧੀਨਗੀ ਦੇ ਨਾਲ ਅਸੀਂ ਆਪਣੇ ਪਿਆਰੇ ਪਰਮੇਸ਼ਵਰ ਜੀ ਕੋਠੜੀ ਵਿੱਚ ਜਾ ਕੇ ਆਪਣੀ ਦੀਵਾਰ ਨੂੰ ਬੰਦ ਕਰਕੇ ਪੂਰੀ ਅਧੀਨਗੀ ਦੇ ਨਾਲ ਤੁਹਾਡੇ ਚਰਨਾਂ ਵਿੱਚ ਬੈਠ ਸਕੀਏ ਔਰ ਪੂਰੀ ਅਧੀਨਗੀ ਦੇ ਨਾਲ ਤੁਹਾਡੇ ਅੱਗੇ ਪ੍ਰਾਰਥਨਾ ਕਰ ਸਕੀਏ ਯਿਸੂ ਰਾਜਾ, ਤਾਂ ਜੋ ਜੋ ਤੁਸੀਂ ਸਾਡੇ ਗੁਪਤ ਵਿੱਚ ਪਰਮੇਸ਼ਵਰ ਹੋ, ਸਾਡੀਆਂ ਪ੍ਰਾਰਥਨਾਵਾਂ ਨੂੰ ਸੁਣ ਕੇ ਸਾਨੂੰ ਉੱਤਰ ਦੇਣ। ਪਵਿੱਤਰ ਪਰਮੇਸ਼ਵਰ ਜੀ, ਮੈਂ ਤੁਹਾਡਾ ਧੰਨਵਾਦ ਕਰਦੀ ਹਾਂ। ਅੱਜ ਦਾ ਵਚਨ ਉਹ ਭੈਣ ਭਰਾਵਾਂ ਦੇ ਜੀਵਨਾਂ ਵਿੱਚ ਕੰਮ ਕਰੇ ਪਿਆਰੇ ਪਰਮੇਸ਼ਵਰ ਜੀ, ਜੋ ਦਿਨ ਰਾਤ ਪ੍ਰਾਰਥਨਾ ਕਰਦੇ ਆ, ਜਿਨ੍ਹਾਂ ਦੀਆਂ ਪ੍ਰਾਰਥਨਾਵਾਂ ਸੁਣੀਆਂ ਨਹੀਂ ਜਾਂਦੀਆਂ ਪਿਆਰੇ ਪਰਮੇਸ਼ਵਰ, ਉਹ ਜਾਣ ਜਾਣ ਕਿ ਸਾਡਾ ਸਵਰਗੀ ਪਿਤਾ ਜੋ ਗੁਪਤ ਵਿੱਚ ਸੁਣਨ ਵਾਲਾ ਆ, ਉਹ ਗੁਪਤ ਵਿੱਚ ਹੀ ਸਾਨੂੰ ਬਰਕਤ ਔਰ ਆਸ਼ੀਸ਼ ਦੇਵੇਗਾ। ਮੈਂ ਤੁਹਾਡਾ ਧੰਨਵਾਦ ਕਰਦੀ ਹਾਂ। ਤੁਹਾਡਾ ਜਲਾਲ ਇੱਕ ਇੱਕ ਜੀਵਨ ਚ ਕਾਰਿਏ ਕਰੇ ਪਿਆਰੇ ਪਰਮੇਸ਼ਵਰ ਜੀ। ਇੱਕ ਇੱਕ ਨੂੰ ਪ੍ਰਾਰਥਨਾ ਵਿੱਚ ਅੱਗੇ ਵਧਾਓ ਪਿਆਰੇ ਪਰਮੇਸ਼ਵਰ ਜੀ। ਇੱਕ ਇੱਕ ਦੇ ਹਿਰਦੇ ਵਿੱਚ ਆਪਣੀ ਆਤਮਾ ਦੇ ਦੁਆਰਾ ਕੰਮ ਕਰੋ ਪਿਆਰੇ ਪਰਮੇਸ਼ਵਰ। ਆਪਣੀ ਪਵਿੱਤਰ ਆਤਮਾ ਦੇ ਦੁਆਰਾ ਇੱਕ ਇੱਕ ਜੀਵਨ ਚ ਕੰਮ ਕਰੋ ਯਿਸੂ ਰਾਜਾ। ਤੁਹਾਡਾ ਸ਼ੁਕਰ ਕਰਦੇ ਹਾਂ ਸਵਰਗੀ ਪਿਤਾ, ਤੁਹਾਡਾ ਸ਼ੁਕਰ ਕਰਦੇ ਹਾਂ ਸਵਰਗੀ ਪਿਤਾ। ਤੁਸੀਂ ਮਹਿਮਾ ਦੇ ਜੋਗੇ ਪਰਮੇਸ਼ਵਰ ਹੋ, ਤੁਸੀਂ ਮਹਿਮਾ ਦੇ ਜੋਗੇ ਪਰਮੇਸ਼ਵਰ ਹੋ ਯਿਸੂ ਰਾਜਾ। ਤੁਹਾਡਾ ਧੰਨਵਾਦ ਹੋ, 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 ਤੁਹਾਡਾ ਧੰਨਵਾਦ ਹੋ ਪਿਆਰੇ ਪਰਮੇਸ਼ਵਰ। ਸਾਡੀਆਂ ਸੋਚਾਂ, ਵਿਚਾਰਾਂ ਔਰ ਖਿਆਲਾਂ ਤੇ ਕਬਜ਼ਾ ਕਰੋ ਪਿਆਰੇ ਪਰਮੇਸ਼ਵਰ ਜੀ। ਸਾਨੂੰ ਪ੍ਰਾਰਥਨਾਵਾਂ ਦੇ ਵਿੱਚ ਅੱਗੇ ਵਧਾਓ ਪਿਆਰੇ ਪਰਮੇਸ਼ਵਰ ਜੀ। ਅਸੀਂ ਪੂਰੀ ਅਧੀਨਗੀ ਦੇ ਨਾਲ ਪਿਆਰੇ ਪਰਮੇਸ਼ਵਰ ਜੀ ਅਰਦਾਸ ਕਰ ਸਕੀਏ, ਪ੍ਰਾਰਥਨਾ ਕਰ ਸਕੀਏ ਪਿਆਰੇ ਪਰਮੇਸ਼ਵਰ। ਤੁਸੀਂ ਕਿਹਾ ਮੈਂ ਮੰਗਣ ਤੋਂ ਪਹਿਲਾਂ ਜਾਣਦਾ ਪਿਆਰੇ ਪਰਮੇਸ਼ਵਰ। ਅਸੀਂ ਏਦਾਂ ਦੇ ਪ੍ਰਾਰਥਨਾ ਵਾਲੇ ਬਣ ਜਾਈਏ ਕਦੂਸ ਮਿਹਰਬਾਨ, ਅਸੀਂ ਹਜੇ ਪ੍ਰਾਰਥਨਾ ਵੀ ਨਾ ਕਰੀਏ, ਤੁਸੀਂ ਸਾਮਰਥੀਏ ਪਿਤਾ ਆਪਣੇ ਸਵਰਗ ਰਾਜ ਤੋਂ ਸਾਡੀਆਂ ਲੋੜਾਂ ਨੂੰ ਪੂਰੀਆਂ ਕਰੋ ਪਿਆਰੇ ਪਰਮੇਸ਼ਵਰ। ਮੈਂ ਤੁਹਾਡਾ ਧੰਨਵਾਦ ਕਰਦੀ ਹਾਂ ਪਿਆਰੇ ਪਰਮੇਸ਼ਵਰ ਜੀ। ਤੁਸੀਂ ਆਪਣੇ ਮੰਨਣ ਵਾਲਿਆਂ ਨੂੰ ਕਦੇ ਸ਼ਰਮਿੰਦਿਆ ਨਹੀਂ ਹੋਣ ਦਿੰਦੇ, ਕਦੀ ਲੱਜਿਆਵਾਨ ਨਹੀਂ ਹੋਣ ਦਿੰਦੇ ਪਿਆਰੇ ਪਰਮੇਸ਼ਵਰ, ਕਿਉਂਕਿ ਤੁਸੀਂ ਕਿਹਾ ਤੁਸੀਂ ਜਦੋਂ ਪ੍ਰਾਰਥਨਾ ਕਰੋਗੇ ਤੁਹਾਡੀ ਪ੍ਰਾਰਥਨਾ ਦੇ ਦੁਆਰਾ ਸਵਰਗ ਖੁੱਲ ਜਾਏਗਾ ਪਿਆਰੇ ਪਰਮੇਸ਼ਵਰ। ਤੁਹਾਡਾ ਮੈਂ ਧੰਨਵਾਦ ਕਰਦੀ, ਤੁਹਾਡੇ ਨਾਂ ਨੂੰ ਮਹਿਮਾ ਦਿੰਦੀ ਸਾਮਰਥੀਏ ਪਿਤਾ। ਅੱਜ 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 ਇੱਕ ਇੱਕ ਦੀ ਪ੍ਰਾਰਥਨਾ ਦੇ ਦੁਆਰਾ ਸਵਰਗ ਖੁੱਲ ਜਾਏ ਪਿਆਰੇ ਪਰਮੇਸ਼ਵਰ ਜੀ। ਉਹਨਾਂ ਦੀਆਂ ਸਾਰੀਆਂ ਲੋੜਾਂ ਜ਼ਰੂਰਤਾਂ ਨੂੰ ਪੂਰੀਆਂ ਕਰੋ ਪਿਆਰੇ ਪਰਮੇਸ਼ਵਰ। ਇੱਕ ਇੱਕ ਦੀ ਦੁਆ ਪ੍ਰਾਰਥਨਾ ਨੂੰ ਸੁਣੋ ਪਿਆਰੇ ਪਰਮੇਸ਼ਵਰ ਜੀ। ਉਹਨਾਂ ਦੀਆਂ ਸਾਰੀਆਂ ਅਰਜ਼ੋਈਆਂ ਤੁਹਾਡੇ ਨਾਂ ਦੇ ਦੁਆਰਾ ਪੂਰੀਆਂ ਕੀਤੀਆਂ ਜਾਣ ਯਿਸੂ ਰਾਜਾ। ਤੁਹਾਡਾ ਧੰਨਵਾਦ ਕਰਦੇ ਹਾਂ ਸਾਮਰਥੀਏ ਪਿਤਾ। ਤੁਹਾਡਾ ਜਲਾਲ ਕਾਰੀਏ ਕਰੇ ਪਿਆਰੇ ਪਰਮੇਸ਼ਵਰ, ਤੁਹਾਡਾ ਅਨੁਗ੍ਰਹਿ ਕਾਰੀਏ ਕਰੇ ਪਿਆਰੇ ਪਰਮੇਸ਼ਵਰ ਜੀ। ਜਿੰਨੇ ਭੈਣ ਭਰਾ ਪਿਆਰੇ ਪਰਮੇਸ਼ਵਰ ਇਸ ਵਕਤ ਸਾਡੀ ਵੀਡੀਓ ਦੇ ਨਾਲ ਜੁੜੇ ਹੋਏ ਆ ਪਿਆਰੇ ਪਰਮੇਸ਼ਵਰ, ਇੱਕ ਇੱਕ ਦੇ ਜੀਵਨ ਚ ਕਾਰੀਏ ਕਰੋ ਯਿਸੂ ਰਾਜਾ। ਇੱਕ ਇੱਕ ਨੂੰ ਦੁਆ ਪ੍ਰਾਰਥਨਾ ਵਾਲਾ ਜੀਵਨ ਦੇ ਦਿਓ, ਪੂਰੀ ਅਧੀਨਗੀ ਵਾਲਾ ਜੀਵਨ ਦੇ ਦਿਓ ਯਿਸੂ ਰਾਜਾ। ਤੁਹਾਡਾ ਸ਼ੁਕਰ ਕਰਦੇ ਹਾਂ ਅੱਜ ਦੀ ਪ੍ਰਾਰਥਨਾ ਦੇ ਜ਼ਰੀਏ ਅਜੀਬ ਔਰ ਅਚੰਭੇ ਕਾਰਿ।
ਕਰੋ ਪਿਆਰੇ ਪਰਮੇਸ਼ਵਰ। ਅੱਜ ਦੀ ਪ੍ਰਾਰਥਨਾ ਦੇ ਜ਼ਰੀਏ ਇੱਕ ਇੱਕ ਜੀਵਨ ਚ ਕਾਰਯ ਕਰੋ ਯਿਸੂ ਰਾਜਾ। ਅੱਜ ਦੀ ਪ੍ਰਾਰਥਨਾ ਦੇ ਜ਼ਰੀਏ ਬਹੁਤ ਸਾਰੇ ਭੈਣ ਭਰਾ ਜਿਨ੍ਹਾਂ ਨੂੰ ਪ੍ਰਾਰਥਨਾ ਨਹੀਂ ਕਰਨੀ ਆਉਂਦੀ ਪਿਆਰੇ ਪਰਮੇਸ਼ਵਰ ਜੀ, ਉਹ ਜਾਣ ਜਾਣ ਕਿ ਕਿਸ ਤਰ੍ਹਾਂ ਅਸੀਂ ਪ੍ਰਾਰਥਨਾ ਕਰਨੀ, ਕਿਸ ਤਰ੍ਹਾਂ ਅਸੀਂ ਪ੍ਰਭੂ ਯੀਸ਼ੂ ਮਸੀਹ ਦੇ ਅਧੀਨ ਜਾਣਾ, ਕਿਸ ਤਰ੍ਹਾਂ ਅਸੀਂ ਪ੍ਰਭੂ ਯੀਸ਼ੂ ਮਸੀਹ ਦੇ ਨਾਲ ਜੁੜਨਾ ਆ। ਪਿਆਰੇ ਪਰਮੇਸ਼ਵਰ, ਮੈਂ ਤੁਹਾਡਾ ਧੰਨਵਾਦ ਕਰਦੀ, ਤੁਹਾਡੇ ਨਾਂ ਨੂੰ ਮਹਿਮਾ ਦਿੰਦੀ ਹਾਂ। ਤੁਹਾਡਾ ਜਲਾਲ ਕਾਰਯ ਕਰੇ ਪਿਆਰੇ ਪਰਮੇਸ਼ਵਰ ਜੀ। ਤੁਹਾਡਾ ਧੰਨਵਾਦ ਹੋ, ਤੁਹਾਡੇ ਨਾਂ ਨੂੰ ਮਹਿਮਾ ਮਿਲੇ। ਸਾਡੀ ਪ੍ਰਾਰਥਨਾ ਨੂੰ ਸੁਣੋ, ਸੁਣ ਕੇ ਕਬੂਲ ਕਰੋ। ਅਸੀਂ ਮੰਗਦੇ ਆਪਣੇ ਪ੍ਰਭੂ ਯਿਸੂ ਮਸੀਹ ਦੇ ਨਾਮ ਦੇ ਦੁਆਰਾ, ਆਮੀਨ, ਆਮੀਨ। ਹੋ ਪਰਮੇਸ਼ਵਰ ਦਾ, ਖੁਦਾ ਦਾ ਸ਼ੁਕਰ ਕਰਦੀ ਹਾਂ। ਸੱਚਮੁੱਚ ਪਰਮੇਸ਼ਵਰ ਸਾਡਾ ਮਹਾਨ ਆ। ਜਿਸ ਤਰ੍ਹਾਂ ਅਸੀਂ ਇਹ ਵਚਨ ਵਿੱਚ ਪੜ੍ਹਿਆ ਆ, ਅਸੀਂ ਪ੍ਰਾਰਥਨਾ ਕਿਸ ਤਰ੍ਹਾਂ ਕਰਨੀ ਆ, ਸਾਡਾ ਪਰਮੇਸ਼ਵਰ ਕਿਸ ਤਰ੍ਹਾਂ ਸਾਡੀ ਪ੍ਰਾਰਥਨਾ ਨੂੰ ਸੁਣਦਾ ਆ। ਸਭ ਜਨ ਪੂਰੀ ਅਧੀਨਗੀ ਦੇ ਨਾਲ ਪ੍ਰਾਰਥਨਾ ਕਰਿਆ ਕਰੋ ਔਰ ਪਰਮੇਸ਼ਵਰ ਇੱਕ ਇੱਕ ਨੂੰ ਬਰਕਤ ਔਰ ਆਸ਼ੀਸ਼ ਦੇ। ਔਰ ਸਾਰੇ ਭੈਣ ਭਰਾਵਾਂ ਨੂੰ ਬੇਨਤੀ ਆ, ਜਿਹੜੇ ਸਾਨੂੰ ਫੋਨ ਕਰਦੇ ਆ, ਉਹ ਸਾਡੀ ਵੀਡੀਓ ਦੇ ਦੁਆਰਾ comment ਕਰਿਆ ਕਰੋ। ਤੋ ਜਿਹੜੇ ਭੈਣ ਭਰਾ comment ਕਰਦੇ ਆ, ਉਹ ਆਪਣਾ ਨਾਮ, ਆਪਣਾ ਐਡਰੈਸ ਪੂਰਾ ਦੱਸਿਆ ਕਰੋ, ਤਾਂ ਜੋ ਅਸੀਂ ਸਾਰਿਆਂ ਲਈ ਪ੍ਰਾਰਥਨਾ ਕਰ ਸਕੀਏ ਔਰ ਸਾਰਿਆਂ ਦੇ ਲਈ ਖੁਦਾ ਅੱਗੇ ਅਰਦਾਸ ਕਰ ਸਕੀਏ। ਖੁਦਾ ਸਾਰਿਆਂ ਨੂੰ ਬਰਕਤ ਔਰ ਆਸ਼ੀਸ਼ ਦੇ। ਆਮੀਨ।